ਮਹਾਨ ਜਰਨੈਲ ਸ਼ਾਮ ਸਿੰਘ ਅਟਾਰੀ ਵਾਲੇ ਦਾ ਅੱਜ ਸ਼ਹੀਦੀ ਦਿਹਾੜਾ ਸੂਬਾ ਪੱਧਰ ਤੇ ਮਨਾਇਆ ਜਾ ਰਿਹਾ ਹੈ। ਤਾਂ ਉਹਨਾਂ ਦੇ ਪਰਿਵਾਰ ਵਿੱਚ ਜੋ ਕਿ ਵਿਆਹੇ ਨੇ, Gul Panag ਅਭਿਨੇਤਰੀ ਨੇ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਮੈਮ, ਕਿੰਨਾ ਪ੍ਰਾਊਡ ਹੁੰਦਾ ਜਦੋਂ ਐਡੇ ਵੱਡੇ ਪਰਿਵਾਰ ਵਿੱਚ ਜਦੋਂ ਬੰਦੇ ਦਾ ਵਿਆਹ ਹੁੰਦਾ?
ਜਦ ਜਨਰਲ ਸ਼ਾਮ ਸਿੰਘ ਅਟਾਰੀ ਵਰਗੇ ਲੋਕ ਤੁਹਾਡੇ ਪਰਿਵਾਰ ਦੇ ਸਭ ਤੋਂ ਵੱਡੇ, ਮੈਂ ਕਹਾਂਗੀ, ਜਿਹਨਾਂ ਦੀ ਕੰਟਰੀਬਿਊਸ਼ਨ ਪੰਜਾਬ ਪੱਧਰ 'ਤੇ ਹੋਈ ਹੈ, ਉਹਨਾਂ ਦੇ ਪਰਿਵਾਰ ਦਾ ਹਿੱਸਾ ਬਣਨਾ ਸਾਡੇ ਸਾਰਿਆਂ ਲਈ ਬਹੁਤ, ਮੈਂ ਮੰਨਦੀ ਹਾਂ, ਮਾਣ ਦੀ ਗੱਲ ਹੈ। ਅਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਕਿ ਉਹਨਾਂ ਨੇ ਇੰਨੀ ਸਪੋਰਟ ਕੀਤੀ, ਅਤੇ ਅਸੀਂ ਗੁਜ਼ਾਰਿਸ਼ ਵੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਇਹ ਆਉਣ ਵਾਲੇ ਸਾਲਾਂ ਤੋਂ ਇੱਕ ਰਾਜ ਪੱਧਰ 'ਤੇ ਸਮਾਰੋਹ ਕੀਤਾ ਜਾਵੇ।
ਹੋਰ ਵੀ ਡਿਮਾਂਡਸ ਰੱਖੀਆਂ ਗਈਆਂ ਪਰਿਵਾਰ ਵੱਲੋਂ?
ਉਹ ਡਿਮਾਂਡਸ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕਹਿਣੀ ਚਾਹੀਦੀ ਹੈ। ਉਹ ਜਿਹੜਾ ਜਨਰਲ ਸ਼ਾਮ ਸਿੰਘ ਅਟਾਰੀ ਟਰਸਟ ਹੈ, ਉਹ ਆਲਰੇਡੀ ਮਿਨਿਸਟਰ ਸਾਹਿਬ ਦੇ ਸਾਹਮਣੇ ਰੱਖ ਚੁੱਕਿਆ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਨਰਲ ਸ਼ਾਮ ਸਿੰਘ ਅਟਾਰੀ ਦਾ ਜਿਹੜਾ ਨਾਂ ਹੈਗਾ, ਉਹ ਸ਼ਹੀਦ ਭਗਤ ਸਿੰਘ ਦੇ ਨਾਲ ਜੋੜਿਆ ਜਾਵੇ। ਅਸੀਂ ਤਾਂ ਇਹ ਵੀ ਚਾਹੁੰਦੇ ਹਾਂ ਕਿ ਜਿਹੜੀ ਸਪੋਰਟ ਸਾਨੂੰ ਮਿਲੀ ਹੈ, ਹਰ ਸਾਲ ਡਿਸਟ੍ਰਿਕਟ ਲੈਵਲ 'ਤੇ ਮਿਲਦੀ ਹੈ, ਪਹਿਲੀ ਸਰਕਾਰਾਂ, ਚੀਫ ਮਿਨਿਸਟਰ ਵੀ ਆਉਂਦੇ ਰਹੇ ਨੇ, ਮੁੱਖ ਮੰਤਰੀ ਆਉਂਦੇ ਰਹੇ ਨੇ। ਅਸੀਂ ਗੁਜ਼ਾਰਿਸ਼ ਕਰਾਂਗੇ ਮਾਨ ਸਾਹਿਬ ਨੂੰ ਕਿ ਅਗਲੇ ਸਾਲ ਉਹ ਵੀ ਇੱਥੇ ਆਪਣੇ ਹਾਜ਼ਰੀ ਪਾਉਣ ਆ ਕੇ। ਅਤੇ ਜਿਹੜਾ ਇਹ ਸਮਾਰੋਹ ਹੈਗਾ, ਐਡੀ ਜਿਹੜੀ ਵੱਡੀ ਸ਼ਖਸੀਅਤ ਹੈ ਪੰਜਾਬ ਦੀ ਜਨਰਲ ਸ਼ਾਮ ਸਿੰਘ ਅਟਾਰੀ, ਜਿਹੜਾ ਉਹਨਾਂ ਦਾ ਸ਼ਹੀਦੀ ਦਿਵਸ ਹੈ, ਉਹ ਇੱਕ ਰਾਜ ਪੱਧਰ 'ਤੇ ਮਨਾਉਣਾ ਚਾਹੀਦਾ ਹੈ, ਮੇਰਾ ਇਹ ਮੰਨਣਾ ਹੈ।
ਬਹੁਤ ਵੱਡੀ ਸ਼ਹਾਦਤ ਦਿੱਤੀ ਸੀਗੀ, ਸ਼ਾਇਦ ਐਸੀ ਸ਼ਹਾਦਤ ਕਿਤੇ ਵਰਣਨ ਹੋਵੇ ਕਿਸੇ ਹੱਥ 'ਚ ਹੋਵੇ।
ਦੇਖੋ ਜੀ, ਸ਼ਹਾਦਤ ਤਾਂ ਸ਼ਹਾਦਤ ਹੁੰਦੀ ਹੈ, ਵੱਡੀ ਛੋਟੀ ਮੈਂ ਉਹਦੇ 'ਤੇ ਕੁਛ ਨਹੀਂ ਕਹਿਣਾ ਚਾਹਾਂਗੀ, ਪਰ ਮੈਂ ਜ਼ਰੂਰ ਇੰਨਾ ਕਹਿਣਾ ਚਾਹਾਂਗੀ ਕਿ ਜਿਹੜੇ ਸ਼ਖਸ ਆਪਣੀ ਇਸ ਉਮਰ 'ਤੇ ਜਾ ਕੇ ਵੀ ਅਸਲੀ ਲੜਾਈ ਲੜਦੇ, ਇੱਕ ਲੜਾਈ ਹੁੰਦੀ ਜਿਹੜੀ ਅੱਜ ਕੱਲ੍ਹ TV ਚੈਨਲਾਂ 'ਤੇ ਲੜੀ ਜਾਂਦੀ ਹੈ ਨਾ ਜੀ, ਪਰ ਜਿਹੜਾ ਬੰਦਾ ਜਾ ਕੇ ਅਸਲੀ ਆਪਣੀ ਆਪਣੀ ਕੰਟਰੀਬਿਊਸ਼ਨ ਮੈਦਾਨ 'ਚ ਦੇਵੇ, ਜੰਗੇ ਮੈਦਾਨ 'ਚ ਦੇਵੇ, ਉਹ ਇੱਕ ਇੰਸਪੀਰੇਸ਼ਨ ਹੈ ਸਾਡੇ ਸਾਰਿਆਂ ਲਈ। ਅਤੇ ਮੈਂ ਉਹੀ ਆਪਣੇ ਬੇਟੇ ਨੂੰ ਸਮਝਾ ਰਹੀ ਸੀ ਕਿ 5 ਸਾਲ ਦਾ ਮੁੰਡਾ ਹੈ ਮੇਰਾ, ਕਿ ਇਹ ਸਟੈਚੂ ਦਾ ਮਾਇਨੇ ਕੀ ਰੱਖਦਾ ਹੈ, ਜਿਹੜਾ ਗੇਟਵੇ ਆਫ ਇੰਡੀਆ ਦਾ ਮਾਇਨੇ ਕੀ ਹੈ, ਕਿ ਅਸੀਂ ਜਿਹੜੀ ਆਉਣ ਵਾਲੀ ਪੀੜ੍ਹੀਆਂ ਹੈ ਉਹ ਇੰਸਪੀਰੇਸ਼ਨ ਲੈਣ ਕਿ ਉਮਰ ਕੋਈ ਬਾਰ ਨਹੀਂ ਹੁੰਦਾ ਕਿ ਬਈ ਅਸੀਂ ਹੁਣ ਸਾਡੀ ਉਮਰ ਹੋ ਗਈ, ਅਸੀਂ ਹੁਣ ਕੁਛ ਕਰ ਨਹੀਂ ਸਕਦੇ। ਜੇ ਉਹ ਆਪਣੀ ਇੰਨੀ you know ਇੰਨੀ 70 ਵਰ੍ਹਿਆਂ ਦੀ ਉਮਰਾਂ 'ਤੇ ਇੰਨੀ ਵੱਡੀ ਪ੍ਰਾਪਤੀ ਕਰ ਸਕਦੇ ਨੇ, ਵੀਰ ਗਤੀ ਨੂੰ ਪ੍ਰਾਪਤ ਹੋਏ ਨੇ ਜੰਗੇ ਮੈਦਾਨ 'ਚ, ਉਮਰ ਨੂੰ ਬਿਲਕੁਲ ਨਜ਼ਰਅੰਦਾਜ਼ ਕਰਦੇ ਹੋਏ ਉਹ ਪੰਜਾਬ ਦੀ ਜਾ ਕੇ ਲੜੇ ਨੇ ਅੰਗਰੇਜ਼ਾਂ ਦੇ ਨਾਲ, ਅਤੇ ਫਿਰ ਕੋਈ ਉਮਰ ਘੱਟ ਨਹੀਂ। ਮੈਂ ਮੰਨਦੀ ਹਾਂ ਸਾਨੂੰ ਕਦੇ ਵੀ ਉਮਰ ਦਾ ਸਹਾਰਾ ਨਹੀਂ ਲੈਣਾ ਚਾਹੀਦਾ ਕਿਸੇ ਕੰਮ ਨੂੰ ਮਨਾ ਕਰਨ ਲਈ। ਮੈਂ ਮੰਨਦੀ ਹਾਂ ਇਹ ਸਭ ਤੋਂ ਵੱਡੀ ਅੱਜ ਲਈ ਸਾਡੇ ਸਾਰਿਆਂ ਲਈ ਨਸੀਹਤ ਹੈ ਕਿ ਅਸੀਂ ਕਹਿੰਦੇ ਕਿ ਬਈ ਹੁਣ ਉਮਰ ਹੋ ਗਈ, ਸਾਡੇ ਤੋਂ ਇਹ ਕੰਮ ਨਹੀਂ ਹੋਣਾ। ਜੇ ਜਨਰਲ ਸ਼ਾਮ ਸਿੰਘ ਅਟਾਰੀ ਆਪਣੀ ਇਸ ਉਮਰ ਤੇ ਜੋ ਕਰਕੇ ਗਏ ਨੇ, ਉਹ ਕਰ ਸਕਦੇ, ਅਸੀਂ ਵੀ ਕਰ ਸਕਦੇ ਹਾਂ ਆਪਣੇ ਦੇਸ਼ ਲਈ, ਆਪਣੇ ਰਾਜ ਲਈ, ਆਪਣੇ ਸੂਬੇ ਲਈ। Thank you, ਸਤਿ ਸ਼੍ਰੀ ਅਕਾਲ ਜੀ।
ਤਾਂ ਬਿਲਕੁਲ ਜੀ, ਇਹ ਨੇ Gul Panag, ਜੋ ਕਿ ਜਰਨੈਲ ਸ਼ਾਮ ਸਿੰਘ ਅਟਾਰੀਵਾਲਾ ਪਰਿਵਾਰ ਵਿੱਚ ਹੀ ਵਿਆਹੇ ਹੋਏ ਨੇ, ਸਫਲ ਤੇ ਕਾਮਯਾਬ ਅਭਿਨੇਤਰੀ ਰਹੇ ਨੇ। ਤਾਂ ਅੱਜ ਉਹ ਵੀ ਇੱਥੇ ਪਹੁੰਚੇ ਨੇ, ਤਾਂ ਉਹਨਾਂ ਨੇ ਵੱਡੀ ਡਿਮਾਂਡ ਇਹੀ ਕੀਤੀ ਹੈ ਵੀ ਉਹਨਾਂ ਦੀ ਇਹੀ ਇੱਛਾ ਹੈ CM Bhagwant maan ਜਿਹੜਾ ਕਿ ਇਹਨਾਂ ਦੇ ਸੂਬਾ ਪੱਧਰੀ ਸਮਾਗਮ ਵਿੱਚ ਜ਼ਰੂਰ ਅਗਲੇ ਸਾਲ ਪਹੁੰਚਣ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.